ਸਾਡੀ ਸੱਤਾ, ਸਾਡੀ ਤਾਕਤ ਲੋਕਾਂ ਨੂੰ ਸੁੱਖ ਦੇਣ ਵਾਸਤੇ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਵਾਸਤੇ ਤੇ ਲੋਕਾਂ ਦੀ ਜ਼ਿੰਦਗੀ ਸੁਖਾਲੀ ਕਰਨ ਵਾਸਤੇ ਉਹ ਸੱਤਾ ਦਾ ਪ੍ਰਯੋਗ ਜਿਹੜਾ ਉਹ ਮੈਂ ਸਮਝਦਾ ਕਰਨਾ ਚਾਹੀਦਾ। ਅੱਜ ਅਸੀਂ ਸਾਰੇ ਪਿੰਡ ਬੱਬੇਹਾਲੀ ਦੇ ਵਿੱਚ ਇਕੱਠੇ ਹੋਏ ਆ ਤੇ ਜਿਸ ਵਕਤ ਸਰਕਾਰ ਬਣੀ ਤੇ ਸਾਰਿਆਂ ਨਾਲੋਂ ਪਹਿਲਾਂ ਮੇਰੇ ਸਾਥੀ ਬੈਠੇ ਨੇ, ਰਕੇਸ਼ ਜੀ, ਮੱਖਣ ਜੀ, ਸੁੱਚਾ ਸਿੰਘ ਜੀ, ਹਰਦੇਵ ਜੀ ਕਿੱਥੇ ਨੇ? ਹਰਦੇਵ ਸਿੰਘ ਜੀ, ਇਹ ਕਹਿਣ ਲੱਗੇ ਜੀ ਵੀ ਸਭ ਤੋਂ ਵੱਡਾ ਮਸਲਾ ਸਾਡੇ ਨਗਰ ਦਾ ਇਹ ਆ ਵੀ ਸਾਡਾ ਪੁਲ 14 ਸਾਲਾਂ ਤੋਂ ਬਣ ਰਿਹਾ। ਤੇ ਮੈਨੂੰ ਉੱਥੇ ਮੌਕੇ ਤੇ ਲੈ ਕੇ ਗਏ ਸਾਰੇ ਤੇ ਨਗਰ ਮਰਾਈ ਵੀ ਇੱਕ ਪੁਲੀ ਪਾਣੀ ਦੇ ਵਿੱਚ ਡਿੱਗੀ ਪਈ ਸੀ 14 ਸਾਲਾਂ ਤੋਂ। ਐਵੇਂ ਹੀ ਚੱਲ ਰਹੇ ਨੇ। ਤੇ ਕਹਿੰਦੇ ਜੀ ਆਹ ਪੁਲ ਦੇ ਪੈਸੇ ਨਹੀਂ ਲੱਭਦੇ, ਕਿੱਥੇ ਗਏ ਨੇ? ਮੈਂ ਕਿਹਾ ਚਲੋ, ਮੈਂ ਪਤਾ ਕਰਾਇਆ PWD ਤੋਂ। ਉਹ ਕਹਿਣ ਲੱਗੇ ਜੀ ਜਿਸ ਵਕਤ ਇਹ ਪੁਲ ਮਨਜ਼ੂਰ ਹੋਇਆ ਸੀ ਤੇ ਜਿਹੜਾ ਪੈਸਾ ਸੀਗਾ ਉਹ ਕਿਸੇ ਤਰੀਕੇ ਨਾਲ ਪੂਡਾ ਕੋਲ ਚਲੇ ਗਿਆ, ਜਿਸ ਵਕਤ ਉਹ ਸਮਾਰਟ ਸਕੂਲ ਗੁਰਦਾਸਪੁਰ ਦਾ ਬਣਿਆ ਸੀ ਤੇ ਪੁਲ ਰਹਿ ਗਿਆ। 5 ਸਾਲ ਆਹ ਗੁਆਂਢੀ ਭਲਵਾਨ ਵੀ ਪੂਰੀ ਕਰ ਗਏ, ਜਿਨ੍ਹਾਂ ਨੇ ਐਕਸੀਲੇਟਰ ਤੇ ਪੂਰਾ ਜ਼ੋਰ ਰੱਖਿਆ ਦਾ ਸੀਗਾ, ਉਹ ਵੀ ਨਾ ਬਣਾ ਸਕੇ। ਉਹ ਫਿਰ ਮੈਂ ਜਾ ਕੇ ਸਾਰੀ ਗੱਲ ਕੀਤੀ, ਉਹ ਪੈਸਾ ਵਾਪਸ ਲੈ ਕੇ ਆਏ ਔਰ ਉਹ ਪੁਲ ਲੱਗੇ ਵੀ ਤਿਆਰ ਹੋ ਗਿਆ, ਵਧੀਆ ਬਣ ਕੇ ਉੱਥੇ 20-25 ਡੇਰਿਆਂ ਨੂੰ ਉਹਦਾ ਫਾਇਦਾ ਹੋਇਆ। ਤੇ ਜਦੋਂ ਅਸੀਂ ਉਹਦਾ ਉਦਘਾਟਨ ਕੀਤਾ ਤੇ ਬਜ਼ੁਰਗ ਕਹਿਣ ਲੱਗੇ, ਯਾਰ ਇੱਥੇ ਸੈਰ ਕਰਨ ਆਉਂਦੇ ਆ ਤੇ ਇਹਦੇ ਬੈਂਚ ਵੀ ਲਵਾ ਦੇ। ਤੇ ਮੈਨੂੰ ਯਾਦ ਉਹ ਬੈਂਚ ਵੀ ਲਾ ਗਏ। ਤੇ ਹੁਣ ਉੱਥੋਂ ਦੀ ਸੜਕਾਂ ਖਰਾਬ ਸੀਗੀਆਂ, ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਨੇ, ਅਗਲੇ ਪਾਸੇ ਜਾਂਦੀਆਂ ਨੇ, ਅੱਜ ਉਹ ਸੜਕਾਂ ਵੀ ਜਿਹੜੀਆਂ ਨੇ ਉਹ ਬਣਨ ਜਾ ਰਹੀਆਂ ਨੇ। ਦੂਜੇ ਵਕਤ ਮੈਂ ਇੱਥੇ ਆਇਆ, ਅਰੁਣ ਧੀਰ ਜੀ ਬੈਠੇ ਨੇ, ਆਏ ਦੇ ਸੀ ਇੱਥੇ, ਅਰੁਣ ਜੀ ਕਿੱਥੇ ਨੇ? ਇਹਨਾਂ ਦੇ ਜਠੇਰੇ ਲੱਗਦੇ ਸੀ, ਉੱਥੇ ਲੰਗਰ ਕੀਤਾ ਤੇ ਮੈਨੂੰ ਕਹਿਣ ਲੱਗਿਆ ਸੜਕ ਖਰਾਬ ਆ। ਮੈਂ ਕਿਹਾ ਲਓ ਜੀ ਸੜਕ ਵੀ ਬਣਾ ਦਿੰਦੇ ਆ। ਉਹ ਜਠੇਰਿਆਂ ਨੂੰ ਸੜਕ ਵੀ ਇਹਨਾਂ ਦੀ ਤਿਆਰ ਕਰਕੇ, ਅਰੁਣ ਜੀ ਹੋ ਗਈ ਤਿਆਰ, ਬਣ ਗਈ ਸੜਕ ਵੀ। ਉਸ ਤੋਂ ਬਾਅਦ ਇੱਥੇ ਮੈਨੂੰ ਉਹਨਾਂ ਨੇ ਤਿੰਨ ਚਾਰ ਆਮ ਆਦਮੀ ਕਲੀਨਿਕ ਦਿੱਤੇ ਤੇ ਮੈਂ ਕਿਹਾ ਨਹੀਂ, ਇਹ ਵੱਡਾ ਨਗਰ ਆ, ਮੈਂ ਵੋਟਾਂ ਵੱਲ ਨਹੀਂ ਵੇਖਿਆ, ਭਾਵੇਂ ਵੋਟਾਂ ਥੋੜ੍ਹੀਆਂ ਪੈਣ ਜਾਂ ਬਹੁਤੀਆਂ ਪੈਣ, ਪਰ ਵਿਕਾਸ ਕਰਨਾ ਸਾਡੀ ਮੁਲਤਾਨੀ ਦੀ ਡਿਊਟੀ ਸੀਗੀ। ਤੇ ਅਸੀਂ ਉਹ ਪਹਿਲ ਸਭ ਤੋਂ ਪਹਿਲਾਂ ਮੈਂ ਆਮ ਆਦਮੀ ਕਲੀਨਿਕ ਜਿਹੜਾ ਉਹ ਇਸ ਨਗਰ ਦਿੱਤਾ ਜੋਧੇ ਜੀ, ਤੇ 100 ਤਰ੍ਹਾਂ ਦੀਆਂ ਦਵਾਈਆਂ ਤੇ 46 ਤਰ੍ਹਾਂ ਦੇ ਟੈਸਟ ਉੱਥੇ ਅੱਜ ਫ੍ਰੀ ਨੇ। ਫਿਰ ਮੇਰੇ ਕੋਲ ਅੱਡੇ ਤੋਂ ਲੋਕ ਆਏ, ਉਹ ਕਹਿਣ ਲੱਗੇ ਜੀ ਇੱਥੇ ਪਾਣੀ ਨਹੀਂ ਮੁੱਕਦਾ, ਰੋਜ਼ ਐਕਸੀਡੈਂਟ ਹੁੰਦਾ। ਮੈਂ ਕਿਹਾ ਕੋਈ ਗੱਲ ਨਹੀਂ ਜੀ। ਉਸੇ ਵਕਤ ਮਹਿਕਮੇ ਨੂੰ ਕਿਹਾ, ਉਹ ਪਾਈਪਾਂ ਪਵਾਈਆਂ, ਉੱਥੇ ਵੀ ਮੁਸ਼ਕਲ ਆਈ, ਪਰ ਚਲੋ ਸਾਡੀ ਸਾਰੀ ਟੀਮ ਨੇ ਵਧੀਆ ਤਰੀਕੇ ਦੇ ਨਾਲ ਉਹਨੂੰ ਹੱਲ ਕਰਕੇ ਉਹ ਵੀ ਅੱਜ ਪਾਣੀ ਦਾ ਜਿਹੜਾ ਪ੍ਰਬੰਧ ਆ, ਉਹ ਠੀਕ ਹੋ ਗਿਆ। ਉਸ ਤੋਂ ਬਾਅਦ ਜਿਹੜੀ ਸਾਡੀ ਈਸਾਈ ਭਾਈਚਾਰੇ ਦੀ ਧਰਮਸ਼ਾਲਾ ਸੀਗੀ, ਬਹੁਤ ਬੁਰਾ ਹਾਲ ਸੀਗਾ। ਮੈਂ ਉੱਥੇ ਦੁਬਾਰਾ ਬਣਨ ਤੋਂ ਬਾਅਦ ਗਿਆ, ਚੰਗਾ ਲੱਗਾ। ਮਿਹਨਤਕਸ਼ ਲੋਕ ਜਿਹੜੇ ਆਪਣਾ ਦੁੱਖ ਸੁੱਖ ਦਾ ਪ੍ਰੋਗਰਾਮ ਕਿਤੇ ਬਾਹਰ ਪੈਲਸਾਂ 'ਚ ਨਹੀਂ ਕਰ ਸਕਦੇ, ਅੱਜ ਉੱਥੇ ਆਰਾਮ ਨਾਲ ਕਰ ਸਕਦੇ ਨੇ। ਗੁਰੂ ਨਾਭਾ ਦਾਸ ਜੀ ਦਾ ਮੰਦਿਰ ਹੈ ਇੱਥੇ, ਉਹਦਾ ਫਰਸ਼ ਕੱਚਾ ਸੀਗਾ, ਟਾਈਲਾਂ ਲਾਈਆਂ, ਉਹਦੀ ਬਾਉਂਡਰੀ ਵਾਲ ਚਾਰ ਦੀਵਾਰੀ ਜਿਹੜੀ ਹੈ ਕਰਾਈ। ਸੋ ਕਹਿਣ ਤੋਂ ਭਾਵ ਕਿ ਵਿਕਾਸ ਜਿਹੜਾ ਉਹ ਕਿਸੇ ਵੀ ਕਿਸਮ ਤੋਂ ਪਿੱਛੇ ਨਹੀਂ ਰਹਿਣਾ ਚਾਹੀਦਾ। ਸੋ ਮੇਰੀ ਬੇਨਤੀ ਆ ਕਿ ਜਿਹੜੀ ਅੱਜ ਦੀ ਸਰਕਾਰ ਆ, ਭਗਵੰਤ ਮਾਨ ਜੀ ਦੀ ਸਰਕਾਰ ਆ, ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸੇਵਾ ਵੱਲ ਤਗੜੇ ਹੋ ਕੇ ਲੱਗੀ ਆ, ਸ਼ਾਇਦ ਹੀ ਕਿਤੇ ਪਿਛਲੇ ਸਾਲਾਂ ਦੇ ਵਿੱਚ ਕਿਸੇ ਸਰਕਾਰਾਂ ਨੇ ਐਸੇ ਕੰਮ ਕੀਤੇ ਹੋਣ। ਆਹ ਤੁਸੀਂ ਹੁਣੇ ਹੀ ਸਾਰੇ ਸੋਸ਼ਲ ਮੀਡੀਆ ਤੋਂ, ਟੈਲੀਵਿਜ਼ਨਾਂ ਚੋਂ, ਆਪਣੇ ਮੋਬਾਈਲਾਂ ਚੋਂ ਪੰਜਾਬ ਵਿਧਾਨ ਸਭਾ ਦਾ ਸਾਹਮਣੇ ਆਇਆ ਕਿ ਕਿਵੇਂ ਇਹ ਜਿਹੜੀਆਂ ਰਵਾਇਤੀ ਕਿਸ ਤਰੀਕੇ ਦੇ ਨਾਲ ਬੀਜੇਪੀ ਦੇ ਸੈਂਟਰ ਦੇ ਨਾਲ ਮਿਲ ਕੇ ਪੰਜਾਬ ਦੇ ਹੱਕਾਂ ਨੂੰ ਪਿੱਛੇ ਕਰ ਰਹੀਆਂ। ਉੱਥੇ ਆਵਾਜ਼ ਨਹੀਂ ਚੁੱਕੀ ਕਿ ਸਾਡਾ 20,000 ਕਰੋੜ ਦਾ ਨੁਕਸਾਨ ਹੋਇਆ, ਉਹ 20,000 ਕਰੋੜ ਪੂਰਾ ਕੀਤਾ ਜਾਵੇ। ਉੱਥੇ ਆਪਣੀ ਗੱਲ 'ਚ ਪੈ ਗਏ ਜੀ, ਉਹ 1200 ਕਰੋੜ ਕਿੱਥੇ ਗਿਆ, ਫਲਾਣਾ ਕਿੱਥੇ ਗਿਆ। ਉਹ ਯਾਰ, ਬੜੀ ਦੇਰ ਬਾਅਦ ਇੱਕ ਇਹੋ ਜਿਹਾ ਮੁੱਖ ਮੰਤਰੀ ਮਿਲਿਆ ਜਿਹੜਾ ਆਪ ਕਹੀ ਫੜ ਕੇ ਨੱਕੇ ਮੋੜਨਾ ਜਾਣਦਾ। ਤੇ ਜਦੋਂ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਕਰੇ ਤੇ ਸਾਡੀ ਸਾਰਿਆਂ ਦੀ ਡਿਊਟੀ ਬਣ ਜਾਂਦੀ ਆ ਵੀ ਉਸ ਨੂੰ ਤਨਦੇਹੀ ਦੇ ਨਾਲ ਉਹਦੀ ਮਦਦ ਤੇ ਵੀ ਆਈਏ ਔਰ ਚੰਗੇ ਕੰਮ ਨੂੰ ਸਪੋਰਟ ਵੀ ਕਰੀਏ, ਤਾਂ ਕਿ ਸਾਰੇ ਸਮੁੱਚੇ ਸੂਬੇ ਨੂੰ ਉਹਦਾ ਫਾਇਦਾ ਹੋ ਸਕੇ। ਸੋ ਮੇਰੀ ਬੇਨਤੀ ਆ ਕਿ ਠੀਕ ਕਿਹਾ ਮੱਖਣ ਜੀ ਨੇ ਵੀ ਇੱਥੋਂ ਦੇ ਨਗਰ ਦੇ ਲੋਕ ਕਿਸੇ ਵਕਤ ਦੱਬੇ ਰਹਿ ਜਾਂਦੇ ਨੇ। ਮੈਂ ਹਮੇਸ਼ਾ ਇਹ ਗੱਲ ਮਹਿਸੂਸ ਕਰਨਾ ਕਿ ਇੰਨੇ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਆਪਣੀ ਗੱਲ ਕਹਿਣ ਦਾ ਹੱਕ, ਆਪਣੇ ਵਿਚਾਰ ਰੱਖਣ ਦਾ ਹੱਕ ਹਰ ਇਨਸਾਨ ਨੂੰ ਹੋਣਾ ਚਾਹੀਦਾ। ਡਰ ਭੈ ਦੀ ਜਿਹੜੀ ਰਾਜਨੀਤੀ ਆ, ਉਹ ਬਹੁਤ ਦੇਰ ਚੱਲਦੀ ਨਹੀਂ। ਗੁਰਦਾਸਪੁਰ ਦੇ ਲੋਕ ਇਸ ਗੱਲੋਂ ਪਰੇਸ਼ਾਨ ਰਹੇ ਕਿ 10 ਸਾਲ ਪਹਿਲਾਂ ਤੇ 5 ਸਾਲ ਬਾਅਦ 'ਚ ਇੰਨੀ ਡਰ ਦੀ ਰਾਜਨੀਤੀ ਗੋਗੇ ਜੀ ਰਹੀ ਆ। ਤੁਸੀਂ ਆਪ ਉਸ ਡਰ ਦੇ ਸ਼ਿਕਾਰ ਹੋ। ਤੇ ਜਿੱਥੇ ਆਮ ਬੰਦਾ ਪ੍ਰਫੁੱਲਤ ਹੀ ਨਹੀਂ ਹੋ ਸਕਿਆ, ਆਮ ਬੰਦਾ ਆਪਣੀ ਗੱਲ ਹੀ ਨਹੀਂ ਕਹਿ ਸਕਿਆ, ਆਮ ਬੰਦਾ ਆਪਣੇ ਜਜ਼ਬਾਤਾਂ ਦੀ ਤਰਜਮਾਨੀ ਨਹੀਂ ਕਰ ਸਕਿਆ। ਸੋ ਮੇਰੀ ਬੇਨਤੀ ਜੇ ਵੀ ਇਹ ਲੋਕਤੰਤਰ ਆ, ਜੇ ਆਪਾਂ ਅੰਗਰੇਜ਼ਾਂ ਦੇ ਖਿਲਾਫ, ਜੇ ਆਪਾਂ ਮੁਗਲਾਂ ਦੇ ਖਿਲਾਫ ਆਵਾਜ਼ ਬੁਲੰਦ ਕਰ ਸਕਦੇ ਆ, ਤੇ ਆਪਾਂ ਉਹਨਾਂ ਲੋਕਾਂ ਦੇ ਖਿਲਾਫ ਕਿਉਂ ਨਹੀਂ ਗੱਲ ਕਰ ਸਕਦੇ ਜਿਹੜੇ ਲੋਕ ਇਸ ਲੋਕਤੰਤਰ ਨੂੰ ਢਾਹ ਲਾਉਂਦੇ ਨੇ? ਅਸੀਂ ਜਿਸ ਵਕਤ ਕਿਸੇ ਨਗਰ ਦੀ ਗੱਲ ਕਰਦੇ ਆ, ਅਸੀਂ ਕਿਸੇ ਸ਼ਹਿਰ ਦੀ ਗੱਲ ਕਰਦੇ ਆ, ਤੇ ਅਸੀਂ ਤਾਂ ਕਦੇ ਨਹੀਂ ਵੇਖਦੇ ਕਿ ਇੱਥੇ ਕਿੰਨੀਆਂ ਵੋਟਾਂ ਪਈਆਂ ਨੇ, ਕਿੰਨੀਆਂ ਪੈਣੀਆਂ ਨੇ, ਕਿੰਨੀਆਂ ਘੱਟ ਨੇ, ਕਿੰਨੀਆਂ ਵੱਧ ਨੇ। ਆਪਾਂ ਵੇਖਦੇ ਆ ਵੀ ਜ਼ਰੂਰਤ ਕਿੱਥੇ ਆ। ਜਿੱਥੇ ਜ਼ਰੂਰਤ ਆ, ਉੱਥੇ ਤਨਦੇਹੀ ਦੇ ਨਾਲ ਵਿਕਾਸ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਆਮ ਲੋਕਾਂ ਦਾ ਕਸੂਰ ਨਹੀਂ ਹੈ। ਜੇ ਆਮ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ, ਜੇ ਆਮ ਲੋਕਾਂ ਦਾ ਜੀਵਨ ਸਤਰ ਉੱਪਰ ਨਹੀਂ ਚੁੱਕਿਆ ਜਾਂਦਾ, ਜੇ ਆਮ ਲੋਕਾਂ ਦਾ ਜ਼ਿੰਦਗੀ ਸੁਖਾਲੀ ਨਹੀਂ ਹੋ ਸਕਦੀ, ਤੇ ਫੇਰ ਮੈਂ ਸਮਝਦਾ ਕਿ ਇਸ ਲੋਕਤੰਤਰ ਔਰ ਸੱਤਾ ਦਾ ਕੋਈ ਫਾਇਦਾ ਨਹੀਂ। ਇਹ ਸੱਤਾ, ਲੋਕਤੰਤਰ ਲੋਕਾਂ ਦੇ ਭਲੇ ਵਾਸਤੇ ਆ, ਲੋਕਾਂ ਦੇ ਫਾਇਦੇ ਵਾਸਤੇ ਆ। ਸੋ ਮੈਂ ਬੇਨਤੀ ਕਰੂੰਗਾ ਬੱਬੇਹਾਲੀ ਦੇ ਨਗਰ ਵਾਸੀਆਂ ਨੂੰ ਵੀ ਥੋੜ੍ਹਾ ਜਿਹਾ ਮਨ ਵੀ ਮਜ਼ਬੂਤ ਕਰੋ, ਆਪਣੀ ਆਵਾਜ਼ ਵੀ ਬੁਲੰਦ ਕਰੋ ਔਰ ਜਿਹੜੇ ਜਿਹੜੇ ਮਸਲੇ ਤੁਹਾਡੇ ਹੈਗੇ ਨੇ, ਜਿਹੜੇ ਕੰਪਲੀਟ ਕਰ ਚੁੱਕੇ ਆ ਜਾਂ ਜਿਹੜੇ ਆਉਣ ਵਾਲੇ ਵੀ ਨੇ, ਉਹ ਵੀ ਦੱਸੋ। ਸਾਡਾ ਤੁਹਾਡੇ ਨਾਲ ਵਾਅਦਾ ਤੇ ਅਹਿਦ ਆ ਕਿ ਪਹਿਲ ਦੇ ਆਧਾਰ ਦੇ ਉੱਪਰ ਸਾਰੇ ਪੂਰੇ ਕਰਾਂਗੇ। ਅੱਜ ਮੈਨੂੰ ਖੁਸ਼ੀ ਆ ਕਿ ਇਸ ਨਗਰ ਦੇ ਵਿੱਚ ਚਾਰੇ ਪਾਸੇ ਤੁਸੀਂ ਨਜ਼ਰ ਮਾਰ ਕੇ ਵੇਖ ਲਓ, ਸੜਕਾਂ ਦਾ ਬੁਰਾ ਹਾਲ ਸੀ। ਮੈਂ ਜਦੋਂ ਆਉਂਦਾ ਸੀਗਾ, ਕਿਸੇ ਮੈਂ ਸੁੱਚਾ ਸਿੰਘ ਦੇ ਘਰੇ ਜਾਣਾ ਤੇ ਉਹ ਸੜਕ ਦਾ ਮਾੜਾ ਹਾਲ ਸੀ, ਇੱਧਰ ਆਉਣਾ ਤਾਂ ਬੁਰਾ ਹਾਲ ਸੀਗਾ। ਸਾਰੇ ਪਾਸੇ ਇਹਦੀ ਲੋੜ ਸੀ। ਔਰ ਦੂਸਰੀ, ਮੇਰਾ ਮਨ ਸੀ ਕਿ ਉਹ ਸੜਕਾਂ ਜਿਹੜੇ ਮੇਰੇ ਹਲਕੇ ਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਵਧੀਆ ਤਰੀਕੇ ਨਾਲ ਬਣਨ। ਔਰ ਅੱਜ ਮੈਨੂੰ ਮਾਣ ਹੈ ਕਿ 8.81 ਕਿਲੋਮੀਟਰ ਸੜਕ ਜਿਹੜੀ ਆ, ਉਹ ਤੁਹਾਡੇ ਪਿੰਡ ਦੇ ਆਲੇ ਦੁਆਲੇ, ਘਰਾਲੇ ਤੋਂ ਮੋਹਨ ਜੀ ਜਿਹੜੀ ਤੁਹਾਡੇ ਵਾਲੀ ਇੱਧਰ ਆ ਰਹੀ ਆ, ਪਲੱਸ ਆਹ ਸੰਦੀਪ ਜੀ ਬੈਠੇ ਨੇ, ਦਰਸ਼ਨ ਜੀ ਬੈਠੇ ਨੇ, ਆਹ ਤਿੱਬੜ ਤੋਂ ਮੇਨ ਤਿਬੜੀ ਵਾਲੀ ਚੌਂਕ ਤੱਕ ਇਹ ਵੀ ਕਰਾਂਗੇ। ਅਗਲੀਆਂ ਸੜਕਾਂ ਵੀ ਤੁਹਾਡੀਆਂ ਖਰਾਬ ਨੇ, ਉਹ ਵੱਲ ਵੀ ਮੇਰਾ ਪੂਰਾ ਧਿਆਨ ਆ, ਉਹਨੂੰ ਫਿਰਨੀ ਵੀ, ਉਹ ਵੀ ਵਧੀਆ ਤਰੀਕੇ ਨਾਲ ਕਰਨੀਆਂ ਨੇ। ਆਹ ਜਿਹੜੀਆਂ ਦੋ ਸੜਕਾਂ ਟੋਟੇ ਤਿਬੜੀ ਰੋਡ ਤੇ ਜਾਂਦੇ ਨੇ, ਉਹ ਵੀ ਇਹਦੇ ਵਿੱਚ ਕਵਰ ਨੇ। ਤਾਂ ਤਕਰੀਬਨ 1 ਕਰੋੜ 87 ਲੱਖ ਰੁਪਈਆ 8.81 ਕਿਲੋਮੀਟਰ ਸੜਕਾਂ ਦੇ ਉੱਪਰ ਖਰਚ ਹੋਊਗਾ, ਜਿਹਦੇ ਵਿੱਚ 1 ਕਰੋੜ 30 ਲੱਖ ਰੁਪਏ ਦੇ ਕਰੀਬ ਇਹਦੀ ਕੀਮਤ ਹੈ। ਪਰ ਬਾਕੀ 1 ਸਾਲ ਦਾ ਜਦ ਨੁਕਸ ਪੈ ਜਾਏ ਤੇ 5 ਸਾਲ ਇਹਦੀ ਸਾਂਭ ਸੰਭਾਲ ਵੀ ਐਸੇ ਠੇਕੇਦਾਰ ਨੇ ਕਰਨੀ ਆ, ਉਹਦਾ ਪੈਸੇ ਵੀ ਅਸੀਂ 30 ਲੱਖ ਰੁਪਈਆ ਵਿੱਚ ਪਾ ਦਿੱਤੇ ਨੇ। ਸੋ ਮੈਂ ਬੇਨਤੀ ਕਰੂੰਗਾ ਕਿ ਇਹ ਪਹਿਲੀ ਵਾਰ ਭਗਵੰਤ ਮਾਨ ਜੀ ਨੇ ਕੀਤਾ ਕਿ ਜਿਹੜੀ ਸੜਕ ਬਣੇ ਉਹ 5 ਸਾਲ ਪੂਰੀ ਚੱਲੇ। ਇਹ ਨਾ ਹੋਏ ਵੀ ਸੜਕ ਸਵੇਰੇ ਬਣੇ ਤੇ ਅਗਲੇ ਦਿਨ ਟੋਏ ਪੈ ਜਾਣ ਲੱਗੇ ਜੀ, ਤੇ ਫੇਰ ਪਾਣੀ ਜਿਹੜਾ ਉੱਥੇ ਖੜਾ ਰਹੇ ਤੇ ਲੋਕਾਂ ਨੂੰ ਮੁਸ਼ਕਲ ਹੋਵੇ। ਮੇਰੀ ਬੇਨਤੀ ਆ, ਇਹਦੇ ਵਿੱਚੋਂ 4 ਕਿਲੋਮੀਟਰ ਸੜਕ ਜਿਹੜੀ ਆ, ਉਹ ਐਸਡੀਓ ਸਾਹਿਬ ਲਖਬੀਰ ਜੀ, 18 ਫੁੱਟ ਚੌੜੀ ਆ, 4 ਕਿਲੋਮੀਟਰ ਤੇ 4.81 ਕਿਲੋਮੀਟਰ ਜਿਹੜੀ ਆ ਉਹ 10 ਫੁੱਟ ਦੇ ਕਰੀਬ ਆ। ਸੋ ਵਧੀਆ ਤਰੀਕੇ ਨਾਲ ਮੈਂ ਬੇਨਤੀ ਕਰੂੰਗਾ, ਸਾਡੇ PWD ਦੇ ਅਫਸਰ ਸਾਹਿਬਾਨ ਵਧੀਆ ਨੇ, ਚੰਗੇ ਨੇ, SDO ਤੇ ਮੇਰਾ ਉਹ ਗੁਆਂਢੀ ਆ। ਸੋ ਮੇਰੀ ਬੇਨਤੀ ਆ ਕਿ ਠੇਕੇਦਾਰ ਨੂੰ ਸਖਤ ਹਦਾਇਤਾਂ ਦੇ ਦਿਓ ਕਿ ਕੰਮ ਦੇ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਊਗੀ। ਦੂਜੀ ਮੇਰੀ ਬੇਨਤੀ ਆ, ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਆਫਿਸ ਬੇਅਰਰ ਸਾਰੇ ਬੈਠੇ ਨੇ, ਤੁਸੀਂ ਇਸ ਕੰਮ ਦੇ ਉੱਪਰ ਪੂਰੀ ਨਿਗਰਾਨੀ ਰੱਖੋ। ਜਿਵੇਂ ਤੁਸੀਂ ਪੰਡਤ ਜੀ ਕੰਮ ਪਹਿਲਾਂ ਕਰਾਏ ਨੇ, ਅੱਜ ਉਹ ਕੰਮ ਬੋਲਦੇ ਨੇ। ਉਹ ਕਿਉਂ ਬੋਲਦੇ ਨੇ? ਕਿਉਂਕਿ ਤੁਸੀਂ ਉਹਨਾਂ ਕੰਮਾਂ ਦੇ ਵਿੱਚ ਰੁਚੀ ਲਈ, ਤੁਸੀਂ ਉਹਨਾਂ ਕੰਮਾਂ ਨੂੰ ਇਹ ਸੋਚਿਆ ਕਿ ਇਹ ਮੇਰੇ ਘਰ ਦਾ ਵਿਹੜਾ ਬਣ ਰਿਹਾ, ਮੇਰੇ ਘਰ ਦੀ ਛੱਤ ਪੈ ਰਹੀ ਆ, ਤਾਂ ਉਹ ਕੰਮ ਚੰਗੇ ਹੋਏ। ਇਹ ਸੜਕ ਦੀ ਨਿਗਰਾਨੀ ਰੱਖਿਓ, ਜਿੱਥੇ ਤੁਹਾਨੂੰ ਕੰਮ ਮਾੜਾ ਲੱਗੇ, ਜਿੱਥੇ ਪੱਥਰ ਘੱਟ ਪਵੇ, ਜਿੱਥੇ ਟੋਇਆ ਨਾ ਪੂਰਿਆ ਜਾਵੇ, ਜਿੱਥੇ ਲੁੱਕ ਦੀ ਕਮੀ ਹੋਵੇ, ਉਸੇ ਵਕਤ ਤੁਸੀਂ SDO PWD ਨੂੰ ਫੋਨ ਕਰੋ, ਕੰਮ ਨੂੰ ਰੋਕ ਦਿਓ, ਕੰਮ ਤਸੱਲੀ ਬਖਸ਼ ਕਰਾਓ, ਤਾਂ ਕਿ ਲੋਕ ਜਿਹੜੇ ਨੇ ਇਹਦਾ ਫਾਇਦਾ ਜਿਹੜਾ ਉਹ ਚੁੱਕ ਸਕਣ। ਦੂਸਰੀ ਮੇਰੀ ਬੇਨਤੀ ਜੇ ਕਿ ਕੰਮ ਜਿਹੜਾ ਉਹ ਮਿਆਰੀ ਹੋਣਾ ਚਾਹੀਦਾ, ਕਿਉਂਕਿ ਲੋਕਾਂ ਨੇ ਬਹੁਤ ਭੁਗਤਿਆ। ਆਹ ਜਿਹੜੇ ਪੈਸੇ ਨੇ, ਇਹ ਕੋਈ ਸਰਕਾਰ ਦੀ ਆਪਣੀ ਮਸ਼ੀਨ ਨਹੀਂ, ਇਹ ਲੋਕਾਂ ਦਾ ਦਿੱਤਾ ਟੈਕਸ ਆ, ਜਿਹੜਾ ਇਕੱਠਾ ਹੋ ਕੇ ਫਿਰ ਲੋਕਾਂ ਦੇ ਵਿਕਾਸ ਵਾਸਤੇ ਖਰਚ ਹੁੰਦਾ। ਸੋ ਇਸ ਟੈਕਸ ਨੂੰ ਗੁਰੂ ਘਰ ਦੀ ਗੋਲਕ ਵਾਂਗੂ ਸ਼ਰਧਾ ਦੇ ਉਸ ਤਰੀਕੇ ਦੇ ਨਾਲ ਲਾਇਆ ਜਾਵੇ ਤਾਂ ਕਿ ਲੋਕਾਂ ਨੂੰ ਇਹਦਾ ਫਾਇਦਾ ਹੋਵੇ। ਸੋ ਇਹਦਾ ਅੱਜ ਅਸੀਂ ਵਿਧੀਵਤ ਉਦਘਾਟਨ ਕਰਤਾ। ਇਹ ਤਕਰੀਬਨ ਤੇ ਕਿੰਨਾ ਟਾਈਮ, 3 ਮਹੀਨੇ ਚ ਹੋ ਜੂਗੀ ਕੰਪਲੀਟ? ਐਸਡੀਓ ਸਾਹਿਬ, ਕਿੰਨੀ ਦੇਰ ਚ ਕੰਪਲੀਟ ਹੋ ਜਾਏਗੀ ਸੜਕ? 3 ਮਹੀਨੇ। ਇਹਨੂੰ ਕੰਪਲੀਟ ਜਲਦੀ ਕਰ ਦਿਓ ਤਾਂ ਕਿ ਲੋਕਾਂ ਨੂੰ ਉਹਦਾ ਫਾਇਦਾ ਹੋ ਜਾਵੇ। ਇਸ ਤੋਂ ਇਲਾਵਾ ਆਹ ਫਿਰ ਮੈਂ ਬੇਨਤੀ ਕਰੂੰਗਾ, ਜਿਹੜੀ ਭੰਡੇਰਾ ਵਾਲੀ ਸੜਕ ਬਣਾਉਣੀ ਹੈ ਦਿਲਬਾਗ ਜੀ, ਉਹਦਾ ਵੀ ਫਾਇਦਾ ਬੱਬੇਹਾਲੀ ਨਗਰ ਨੂੰ ਹੋ ਜਾਣਾ, ਕਿਉਂਕਿ ਇੱਥੋਂ ਵੀ ਆਵਾਜਾਈ ਕਾਫੀ ਆ। ਤੇ ਉਹ ਦੋ ਸੜਕਾਂ ਤੁਹਾਡੀਆਂ, ਉਹ ਵੀ ਅਸੀਂ ਜਿਹੜੀਆਂ ਨੇ ਉਹ ਮਨਜ਼ੂਰ ਕਰਤੀਆਂ ਨੇ। ਤੇ ਲੱਕੇ ਜੀ, ਐਵੇਂ ਤੁਹਾਡਾ ਵੀ ਸਵੇਰੇ ਫੋਨ ਆਇਆ ਸੀਗਾ, ਸਾਡੇ ਏਰੀਆ ਦੀਆਂ ਵੀ ਸੜਕਾਂ ਜਿਹੜੀਆਂ ਨੇ ਉਹ ਵੀ ਕਰਤੀਆਂ ਨੇ। ਸੋ ਕਹਿਣ ਤੋਂ ਭਾਵ।